ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਕਲਾਸ ਲੈ ਕੇ, ਤੇ ਕਲਾਸ ਹੈ ਦੋਸਤੋ ਆਪਣੀ ਪੰਜਾਬੀ ਪੇਪਰ A ਵਾਸਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਆਪਣੇ ਪੰਜਾਬ ਵਿੱਚ ਹੁਣ ਜਿਹੜੀ ਵੀ ਗਰੁੱਪ ਸੀ ਤੇ ਡੀ ਦੀ ਭਰਤੀਆਂ ਹੁੰਦੀਆਂ, ਉਹਨਾਂ ਦੇ ਵਿੱਚ ਪੰਜਾਬੀ ਪੇਪਰ A ਪੰਜਾਬੀ ਵਾਲਾ ਲਾਜ਼ਮੀ ਪੇਪਰ ਹੁੰਦਾ ਹੈ, ਠੀਕ ਹੈ, ਤੇ ਉਹਨੂੰ ਕੁਆਲੀਫਾਈ ਕਰਨਾ ਜ਼ਰੂਰੀ ਹੁੰਦਾ ਹੈ। ਤੇ ਉਸੇ ਵਾਸਤੇ ਦੋਸਤੋ ਆਪਣੀ ਕਲਾਸਾਂ ਜਿਹੜੀ ਉਹ ਚੱਲ ਰਹੀ ਹੈ, ਤੇ ਅੱਜ ਦੀ ਕਲਾਸਾਂ ਦੇ ਵਿੱਚ ਆਪਾਂ ਗਿਣਤੀ ਵਾਲੇ ਜਿਹੜੇ ਸਵਾਲ ਬਣਦੇ ਆ ਉਹ ਕਵਰ ਕਰਾਂਗੇ, ਠੀਕ ਹੈ। ਤੇ ਗਿਣਤੀ ਦੇ ਉੱਤੇ ਦੋਸਤੋ ਵੱਖੋ ਵੱਖ ਤਰ੍ਹਾਂ ਦੇ ਕੁਐਸਚਨ ਬਣਦੇ ਆ। ਕਈ ਵਾਰ ਉਹ ਪੰਜਾਬੀ ਵਿੱਚ ਪੁੱਛ ਲੈਂਦਾ, ਕਈ ਵਾਰ ਗੁਰਮੁਖੀ ਲਿਪੀ ਦੇ ਵਿੱਚ ਪੁੱਛ ਲੈਂਦਾ, ਕਈ ਵਾਰ ਇੰਗਲਿਸ਼ ਦੇ ਵਿੱਚ ਪੁੱਛ ਲੈਂਦਾ। ਤਾਂ ਸਾਰੇ ਟਾਈਪ ਆਪਾਂ ਕਵਰ ਕਰਾਂਗੇ। ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੇ ਤੁਸੀਂ ਅੱਜ ਦੀ ਕਲਾਸ ਵਧੀਆ ਤਰੀਕੇ ਨਾਲ ਕਵਰ ਕਰਦੇ ਹੋ ਤਾਂ ਇੱਥੋਂ ਤੁਹਾਡਾ ਇੱਕ ਨੰਬਰ ਜਿਹੜਾ ਹੈ ਉਹ ਹੋ ਜਾਏਗਾ ਜੀ ਪੱਕਾ, ਠੀਕ ਹੈ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬਈ ਧਿਆਨ ਨਾਲ ਦੇਖੋ, ਇਹ ਜਿਹੜਾ ਚਾਰਟ ਹੈ, ਇਦਾਂ ਦੇ ਕਾਫੀ ਚਾਰਟ ਮੈਂਸ਼ਨ ਕੀਤੇ ਹੋਏ ਹੈ, ਬਟ ਇਹਨਾਂ ਦੀ ਸਟਾਰਟਿੰਗ ਦੇਖਿਓ। ਸਭ ਤੋਂ ਪਹਿਲਾਂ ਇਹ ਗਿਣਤੀ ਲਿਖੀ ਹੋਈ ਹੈ, ਜਿਵੇਂ ਤੁਸੀਂ ਇੱਕ ਦੋ ਤਿੰਨ ਚਾਰ ਪੜ੍ਹਦੇ ਹੋ, ਠੀਕ ਹੈ। ਫਿਰ ਤੁਸੀਂ ਦੇਖੋਗੇ ਆਹੀ ਗਿਣਤੀ ਪੰਜਾਬੀ ਵਿੱਚ ਲਿਖੀ ਹੋਈ ਹੈ, ਫਿਰ ਤੁਸੀਂ ਦੇਖੋਗੇ ਆਹੀ ਗਿਣਤੀ ਗੁਰਮੁਖੀ ਲਿਪੀ ਦੇ ਵਿੱਚ ਲਿਖੀ ਹੋਈ ਹੈ, ਤੇ then ਉਸ ਤੋਂ ਬਾਅਦ ਆਹੀ ਗਿਣਤੀ ਇੰਗਲਿਸ਼ ਦੇ ਵਿੱਚ ਲਿਖੀ ਹੋਈ ਹੈ। ਸੋ ਚਾਰ ਤਰੀਕੇ ਨਾਲ ਇੱਥੇ ਗਿਣਤੀ ਜਿਹੜੀ ਹੈ ਲਿਖੀ ਹੋਈ ਹੈ, ਤਾਂ ਬਹੁਤ ਹੀ ਧਿਆਨ ਨਾਲ ਤੁਸੀਂ ਦੇਖਣਾ ਹੈ। ਸਭ ਤੋਂ ਪਹਿਲਾਂ ਹੈ ਜੀ ਜ਼ੀਰੋ, ਠੀਕ ਹੈ। ਜ਼ੀਰੋ ਨੂੰ ਆਪਾਂ ਇਸ ਤਰੀਕੇ ਨਾਲ ਪਾਉਂਦੇ ਹਾਂ ਜੀ, ਮੈਥ ਦੇ ਵਿੱਚ ਤੁਸੀਂ ਕਹਿ ਲਓ, ਠੀਕ ਹੈ, ਜਾਂ ਗਿਣਤੀ ਵਿੱਚ ਇਸ ਤਰੀਕੇ ਨਾਲ ਆਪਾਂ ਜ਼ੀਰੋ ਪਾਉਂਦੇ ਹਾਂ। ਜੇ ਜ਼ੀਰੋ ਨੂੰ ਦੋਸਤੋ ਆਪਾਂ ਪੰਜਾਬੀ ਵਿੱਚ ਲਿਖਣਾ ਹੋਏ, ਠੀਕ ਹੈ, ਪੰਜਾਬੀ ਵਿੱਚ ਆਪਾਂ ਇਹਨੂੰ ਲਿਖਣਾ ਹੋਏ ਸ਼ਬਦ ਰੂਪ ਦੇ ਵਿੱਚ, ਤਾਂ ਆਪਾਂ ਲਿਖਾਂਗੇ ਜੀ ਸਿਫਰ, ਠੀਕ ਹੈ। ਤੇ ਹੁਣ ਜੇ ਜ਼ੀਰੋ ਨੂੰ ਆਪਾਂ ਗੁਰਮੁਖੀ ਲਿਪੀ ਦੇ ਵਿੱਚ ਲਿਖਣਾ ਹੋਏ ਤਾਂ ਇਸ ਤਰੀਕੇ ਨਾਲ ਦੋਸਤੋ ਜ਼ੀਰੋ ਜਿਹੜੀ ਹੈ ਪੈਂਦੀ ਹੈ। ਛੋਟਾ ਆਪਾਂ ਉਹ ਪਾਉਂਦੇ ਆ ਨਾ, ਸੇਮ ਉਦਾਂ ਦਾ ਹੀ ਜ਼ੀਰੋ ਜਿਹੜਾ ਗੁਰਮੁਖੀ ਲਿਪੀ ਦੇ ਵਿੱਚ ਲਿਖਿਆ ਜਾਂਦਾ ਹੈ। ਤੇ ਇੰਗਲਿਸ਼ ਦੇ ਵਿੱਚ ਬਾਈ ਜ਼ੀਰੋ ਨੂੰ ਜ਼ੀਰੋ ਹੀ ਕਹਿੰਦੇ ਆ, ਕੋਈ ਇਹਦੇ ਵਿੱਚ ਭੇਦ ਨਹੀਂ ਹੈ, ਠੀਕ ਹੈ। ਨੈਕਸਟ ਆਪਾਂ ਦੇਖਦੇ ਹਾਂ ਜੀ ਇੱਕ, ਠੀਕ ਹੈ। ਇੱਕ ਨੂੰ ਇਸ ਤਰੀਕੇ ਨਾਲ ਆਪਾਂ ਗਿਣਤੀ ਵਿੱਚ ਲਿਖਦੇ ਹਾਂ। ਜੇ ਪੰਜਾਬੀ ਨੂੰ ਇੱਕ ਵਿੱਚ, ਜਿਹੜਾ ਪੰਜਾਬੀ ਵਿੱਚ ਇੱਕ ਨੂੰ ਲਿਖਣਾ ਹੋਏ ਤਾਂ ਇਸ ਤਰੀਕੇ ਨਾਲ ਲਿਖਿਆ ਜਾਵੇਗਾ, ਠੀਕ ਹੈ। ਤੇ ਗੁਰਮੁਖੀ ਦੇ ਵਿੱਚ ਦੋਸਤੋ ਆਪਾਂ ਇੱਕ ਲਿਖਣਾ ਹੋਏ ਤਾਂ ਇਸ ਤਰੀਕੇ ਨਾਲ ਗੁਰਮੁਖੀ ਵਿੱਚ ਇੱਕ ਜਿਹੜਾ ਹੈ ਲਿਖਿਆ ਜਾਂਦਾ ਹੈ। ਤੇ ਇੰਗਲਿਸ਼ ਦੇ ਵਿੱਚ ਬਾਈ ਸਾਰਿਆਂ ਨੂੰ ਪਤਾ ਹੀ ਹੋਏਗਾ, ਵਨ ਕਹਿੰਦੇ ਆ ਆਪਾਂ। ਤੇ ਦੋ ਜਿਹੜਾ ਦੋਸਤੋ ਇਸ ਤਰੀਕੇ ਨਾਲ ਆਪਾਂ ਗਿਣਤੀ ਵਿੱਚ ਲਿਖਦੇ ਹਾਂ, ਤੇ ਪੰਜਾਬੀ ਵਿੱਚ ਦੋ ਲਿਖਣਾ ਹੋਏ ਤਾਂ ਇਸ ਤਰੀਕੇ ਨਾਲ ਪੈਂਦਾ ਹੈ ਜੀ, ਗੁਰਮੁਖੀ ਦੇ ਵਿੱਚ ਇਸ ਤਰੀਕੇ ਨਾਲ ਪੈਂਦਾ ਜੀ। ਇਹ ਹੈ ਜੀ ਟੂ ਇੰਗਲਿਸ਼ ਵਾਲਾ। ਤੇ ਉਸੇ ਤਰੀਕੇ ਨਾਲ ਦੋਸਤੋ ਤਿੰਨ ਦੀ ਗੱਲ ਕਰੀਏ, ਪੰਜਾਬੀ ਦੇ ਵਿੱਚ ਇਸ ਤਰੀਕੇ ਨਾਲ ਲਿਖਾਂਗੇ, ਗੁਰਮੁਖੀ ਦੇ ਵਿੱਚ ਇਸ ਤਰੀਕੇ ਨਾਲ ਲਿਖਾਂਗੇ ਤੇ ਇੰਗਲਿਸ਼ ਦੇ ਵਿੱਚ ਤਿੰਨ ਲਿਖ ਦਿਆਂਗੇ। ਤੇ ਹੁਣ ਨੈਕਸਟ ਦੋਸਤੋ ਚਾਰ ਦੀ ਗੱਲ ਕਰਦੇ ਹਾਂ, ਤਾਂ ਪੰਜਾਬੀ ਦੇ ਵਿੱਚ ਆਪਾਂ ਚਾਰ ਲਿਖ ਦਿਆਂਗੇ, ਕੋਈ ਭੇਦ ਵਾਲੀ ਗੱਲ ਨਹੀਂ। ਬਟ ਇੱਥੇ ਗੁਰਮੁਖੀ ਦੇ ਵਿੱਚ ਕਈ ਕੈਂਡੀਡੇਟ ਜਿਹੜਾ ਉਹ ਭੁਲੇਖਾ ਖਾ ਜਾਂਦੇ ਆ। ਗੁਰਮੁਖੀ ਦੇ ਵਿੱਚ ਜਦੋਂ ਆਪਾਂ ਚਾਰ ਲਿਖਣਾ ਹੋਏ, ਠੀਕ ਹੈ, ਗੁਰਮੁਖੀ ਦੇ ਵਿੱਚ ਜਦੋਂ ਆਪਾਂ ਚਾਰ ਲਿਖਣਾ ਹੋਏ ਤਾਂ ਉਸ ਦੀ ਸ਼ੇਪ ਜਿਹੜੀ ਹੈ ਅੱਠ ਵਰਗੀ ਹੋ ਜਾਂਦੀ ਹੈ। ਗੁਰਮੁਖੀ ਦੇ ਵਿੱਚ ਜਦੋਂ ਆਪਾਂ ਚਾਰ ਲਿਖਣਾ ਹੋਏ ਤਾਂ ਉਸ ਦੀ ਸ਼ੇਪ ਜਿਹੜੀ ਹੈ ਅੱਠ ਵਰਗੀ ਹੋ ਜਾਂਦੀ ਹੈ। ਇਸ ਤਰੀਕੇ ਨਾਲ ਉਹ ਜਿਹੜਾ ਆਪਾਂ ਪਾਵਾਂਗੇ, ਇਹ ਚਾਰ ਹੈ, ਠੀਕ ਹੈ। ਬਾਕੀ ਤੁਸੀਂ ਵਧੀਆ ਤਰੀਕੇ ਨਾਲ ਪਾਇਆ ਹੋਇਆ ਇੱਥੇ ਦੇਖ ਲਓ, ਇਸ ਤਰੀਕੇ ਨਾਲ ਗੁਰਮੁਖੀ ਦੇ ਵਿੱਚ ਚਾਰ ਲਿਖਿਆ ਜਾਂਦਾ ਹੈ, ਇੰਗਲਿਸ਼ ਦੇ ਵਿੱਚ ਬਾਈ ਇਹਨੂੰ ਆਪਾਂ ਚਾਰ ਕਹਾਂਗੇ, ਠੀਕ ਹੈ। ਨੈਕਸਟ ਆਪਾਂ ਸਲਾਈਡ ਦੀ ਗੱਲ ਕਰਦੇ ਹਾਂ।
ਤਾਂ ਇੱਥੇ ਦੇਖੋ ਬਈ, ਪੰਜ ਜਿਹੜਾ ਇਸ ਤਰੀਕੇ ਨਾਲ ਆਪਾਂ ਪਾਵਾਂਗੇ। ਪੰਜਾਬੀ ਵਿੱਚ ਪੰਜ ਇਸ ਤਰੀਕੇ ਨਾਲ ਲਿਖਿਆ ਜਾਂਦਾ ਹੈ, ਗੁਰਮੁਖੀ ਦੇ ਵਿੱਚ ਇਸ ਤਰੀਕੇ ਨਾਲ ਜਿਵੇਂ ਆਪਾਂ ਪੱਪਾ ਪਾਉਂਦੇ ਆ, ਠੀਕ ਹੈ, ਉਸ ਤਰੀਕੇ ਨਾਲ ਜਿਹੜਾ ਪੰਜ ਲਿਖਿਆ ਜਾਂਦਾ, ਬਸ ਉੱਤੇ ਵਾਲੀ ਡੰਡੀ ਨਹੀਂ ਲੱਗੇਗੀ। ਨੈਕਸਟ ਇੰਗਲਿਸ਼ ਦੇ ਵਿੱਚ ਇਸ ਤਰੀਕੇ ਨਾਲ ਪੰਜ ਲਿਖਿਆ ਜਾਂਦਾ ਹੈ। ਛੇ ਦੀ ਗੱਲ ਕਰੀਏ ਤਾਂ ਇਸ ਤਰੀਕੇ ਨਾਲ ਦੋਸਤੋ ਪੰਜਾਬੀ ਦੇ ਵਿੱਚ ਛੇ ਪੈਂਦਾ ਤੇ ਗੁਰਮੁਖੀ ਦੇ ਵਿੱਚ ਬਹੁਤ ਹੀ ਧਿਆਨ ਨਾਲ ਦੇਖਿਓ ਬਾਈ, ਇਸ ਤਰੀਕੇ ਨਾਲ ਜਿਹੜਾ ਛੇ ਆਪਣਾ ਲਿਖਿਆ ਜਾਵੇਗਾ, ਠੀਕ ਹੈ। ਇੰਗਲਿਸ਼ ਵਿੱਚ ਆਪਾਂ ਇਹਨੂੰ ਛੇ ਕਹਾਂਗੇ। ਤੇ ਸੱਤ ਨੂੰ ਦੋਸਤੋ ਪੰਜਾਬੀ ਵਿੱਚ ਇਸ ਤਰੀਕੇ ਨਾਲ ਲਿਖਿਆ ਜਾਏਗਾ। ਗੁਰਮੁਖੀ ਨੂੰ ਬਹੁਤ ਹੀ ਧਿਆਨ ਨਾਲ ਤੁਸੀਂ ਦੇਖਣਾ, ਕਿਉਂਕਿ ਗੁਰਮੁਖੀ ਵਾਲੇ ਅੱਖਰ ਹੀ ਤੁਹਾਡੇ ਵਾਸਤੇ ਜਿਹੜੇ ਹੈ ਇਹ ਮੋਸਟ ਇੰਪੋਰਟੈਂਟ ਹੈ, ਠੀਕ ਹੈ। ਤਾਂ ਸੱਤ ਨੂੰ ਦੇਖੋ, ਗੁਰਮੁਖੀ ਦੇ ਵਿੱਚ ਸੱਤ ਨੂੰ ਇਸ ਤਰੀਕੇ ਨਾਲ ਜਿਹੜਾ ਹੈ ਉਹ ਲਿਖਿਆ ਜਾਵੇਗਾ, ਠੀਕ ਹੈ। ਜਿਵੇਂ ਆਪਾਂ ਨੌ ਪਾਉਂਦੇ ਆ, ਠੀਕ ਹੈ, ਕਈ ਪਹਿਲਾਂ ਇਦਾਂ ਪਾਉਂਦੇ ਸੀ ਇਹ, ਬਟ ਗੁਰਮੁਖੀ ਦਾ ਸੱਤ ਹੈ। ਉਸ ਤੋਂ ਬਾਅਦ ਅੱਠ ਦੀ ਦੋਸਤੋ ਗੱਲ ਕਰਦੇ ਆ ਤਾਂ ਪੰਜਾਬੀ ਦੇ ਵਿੱਚ ਅੱਠ ਇਸ ਤਰੀਕੇ ਨਾਲ ਲਿਖਿਆ ਜਾਵੇਗਾ, ਠੀਕ ਹੈ। ਗੁਰਮੁਖੀ ਦੇ ਵਿੱਚ ਬਾਈ ਧਿਆਨ ਨਾਲ ਦੇਖਿਓ, ਗੁਰਮੁਖੀ ਦੇ ਵਿੱਚ ਦੋ ਜਿਹੜੇ ਅੱਖਰ ਹੈ ਉਸ ਦੇ ਵਿੱਚ ਕੈਂਡੀਡੇਟ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦੇ ਜੀ, ਉਹ ਹੈ ਜੀ ਸੱਤ ਤੇ ਆਪਣੇ ਅੱਠ ਤੇ ਨੌ। ਇਹ ਜਿਹੜੇ ਦੋ ਅੱਖਰ ਹੈ ਦੋਸਤੋ, ਇਹਨਾਂ ਨੂੰ ਬਹੁਤ ਹੀ ਧਿਆਨ ਨਾਲ ਤੁਸੀਂ ਸਮਝਣਾ ਹੈ। ਇਹ ਜਿਹੜਾ ਆਪਣਾ ਇਹ ਅੱਠ ਹੈ, ਠੀਕ ਹੈ, ਸਿੱਧਾ ਇਸ ਤਰੀਕੇ ਨਾਲ ਜਿਹੜਾ ਪੈਂਦਾ ਉਹ ਅੱਠ ਪੈਂਦਾ, ਬਟ ਜੇ ਆਪਾਂ ਇਹਨੂੰ ਨੌ ਬਣਾਉਣਾ ਹੋਏ ਤਾਂ ਉੱਤੇ ਇਸ ਤਰੀਕੇ ਨਾਲ ਕਰਨਾ ਪੈਂਦਾ। ਹੁਣ ਇਹ ਨੌ ਬਣ ਗਿਆ। ਬਾਕੀ ਵਧੀਆ ਤਰੀਕੇ ਨਾਲ ਤੁਸੀਂ ਇੱਥੇ ਲਿਖਿਆ ਹੋਇਆ ਦੇਖ ਸਕਦੇ ਹੋ, ਠੀਕ ਹੈ। ਤਾਂ ਦਸ ਜਿਹੜਾ ਤੁਸੀਂ ਦੇਖ ਲਓ ਬਾਈ, ਇੱਕ ਪਾ ਕੇ ਤੇ ਫਿਰ ਸਿਫਰ ਪਾ ਦੇਣਾ, ਦਸ ਬਣ ਜਾਏਗਾ। ਪੰਜਾਬੀ ਵਿੱਚ ਇਸ ਤਰੀਕੇ ਨਾਲ ਲਿਖਾਂਗੇ ਤੇ ਇੰਗਲਿਸ਼ ਦੇ ਵਿੱਚ ਆਪਾਂ ਇਹਨੂੰ ਦਸ ਲਿਖ ਦਿਆਂਗੇ। ਤਾਂ ਆਰਾਮ ਨਾਲ I think ਤੁਸੀਂ ਇਹ ਜਿਹੜੀ ਗੱਲ ਹੈ ਸਮਝ ਲਈ ਹੋਏਗੀ। ਗੁਰਮੁਖੀ ਜਿਹੜੀ ਹੈ ਜੇ ਤੁਸੀਂ ਟਾਈਪਿੰਗ ਕਰੋਗੇ ਤਾਂ ਵੀ ਤੁਹਾਨੂੰ ਸਿੱਖਣੀ ਪਏਗੀ। ਵੈਸੇ ਤੁਸੀਂ ਪੰਜਾਬ ਦੇ ਹੋ, ਠੀਕ ਹੈ, ਤਾਂ ਤੁਹਾਨੂੰ ਗੁਰਮੁਖੀ ਆਂਦੀ ਹੋਏਗੀ, ਬਟ ਜੇ ਮਾੜੀ ਮੋਟੀ ਆਂਦੀ ਹੈ ਤਾਂ ਹੋਰ ਥੋੜ੍ਹੀ ਜਿਹੀ ਸਿੱਖ ਲਓ, ਕਿਉਂਕਿ ਇਸ ਦੇ ਨਾਲ ਤੁਹਾਡੀ ਬਹੁਤ ਜ਼ਿਆਦਾ ਹੈਲਪ ਹੋ ਜਾਏਗੀ। ਨੈਕਸਟ ਆਪਾਂ ਗੱਲ ਕਰਦੇ ਹਾਂ ਦੋਸਤੋ, ਸਭ ਤੋਂ ਜ਼ਿਆਦਾ ਜਿਹੜੇ ਪੀ ਟ੍ਰਿਪਲ ਐਸ ਬੀ ਨੇ ਕੁਐਸਚਨ ਬਣਾਏ ਹੈ, ਠੀਕ ਹੈ, ਤਾਂ ਇਹਨਾਂ ਦੇ ਵਿੱਚੋਂ ਬਣਾਏ। ਇਹ ਸਲਾਈਡ ਤੁਹਾਡੇ ਵਾਸਤੇ ਕਾਫੀ ਇੰਪੋਰਟੈਂਟ ਹੈ। ਜਿਵੇਂ ਉਹ ਪੁੱਛ ਲੈਂਦਾ, ਕਈ ਵਾਰ ਪੁੱਛ ਲੈਂਦਾ ਜੀ ਉਨਾਸੀ ਨੂੰ, ਠੀਕ ਹੈ, ਕਿੱਦਾਂ ਲਿਖਾਂਗੇ। ਜਿਵੇਂ ਉਹ ਉਨਾਸੀ ਜਿਹੜਾ ਉਹ ਲਿਖ ਕੇ ਦੇ ਦਿੰਦਾ ਹੈ, ਕਹਿੰਦਾ ਪੰਜਾਬੀ ਵਿੱਚ ਇਹਨੂੰ ਕੀ ਬੋਲਾਂਗੇ, ਜਾਂ ਫਿਰ ਨੜਿੰਨਵੇਂ ਨੂੰ ਕਹਿੰਦੇ ਪੰਜਾਬੀ ਵਿੱਚ ਕੀ ਬੋਲਾਂਗੇ, ਠੀਕ ਹੈ। ਇਸ ਤਰੀਕੇ ਦੇ ਕੁਐਸਚਨ ਜਿਹੜਾ ਉਹ ਬਣਾਉਂਦਾ ਐਗਜ਼ਾਮੀਨਰ। ਤਾਂ ਦੇਖੋ ਉੱਨੀ ਨੂੰ ਜਿਹੜਾ ਹੈ ਪੰਜਾਬੀ ਵਿੱਚ ਇਸ ਤਰੀਕੇ ਨਾਲ ਲਿਖਾਂਗੇ। ਤੇ ਬਾਕੀ ਗੁਰਮੁਖੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤੀ, ਇੱਕ ਤੋਂ ਦਸ ਤੱਕ ਜਿਹੜੀ ਪੂਰੀ ਆਪਾਂ ਕੰਪਲੀਟ ਕਰ ਲਈ, ਉਸ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਜਿਵੇਂ ਲਾਸਟ 'ਚ ਤੁਸੀਂ ਦੇਖੋਗੇ ਸਾਰਿਆਂ ਦੇ ਨੌ ਪਿਆ ਹੋਇਆ, ਠੀਕ ਹੈ, ਬਾਨਵੇਂ ਨੂੰ ਛੱਡ ਕੇ ਸਾਰਿਆਂ ਦੇ ਲਾਸਟ ਦੇ ਵਿੱਚ ਨੌ ਹੈ। ਤਾਂ ਇੱਥੇ ਵੀ ਗੁਰਮੁਖੀ ਦੇ ਵਿੱਚ ਨੌ ਪਾਣਾ ਮੈਂ ਤੁਹਾਨੂੰ ਸਿਖਾਇਆ ਸੀ ਕਿ ਇਸ ਤਰੀਕੇ ਨਾਲ ਜਿਹੜਾ ਹੈ ਇਹ ਨੌ ਜਿਹੜਾ ਹੈ ਆਪਣਾ ਬਣ ਜਾਂਦਾ ਹੈ, ਠੀਕ ਹੈ। ਤਾਂ ਸਾਰਿਆਂ ਦੇ ਲਾਸਟ ਵਿੱਚ ਨੌ ਹੈ। ਬਾਕੀ ਇੱਕ ਜੇ ਉੱਨੀ ਪਾਣਾ ਹੈ ਤਾਂ ਸਟਾਰਟਿੰਗ ਦੇ ਵਿੱਚ ਇੱਕ ਲਾ ਦਿਓ, ਜੇ ਉਨੱਤੀ ਪਾਣਾ ਹੈ ਤਾਂ ਸਟਾਰਟਿੰਗ ਦੇ ਵਿੱਚ ਦੋ ਲਾ ਦਿਓ, ਉਨਤਾਲੀ ਪਾਣਾ ਹੈ ਤਾਂ ਤਿੰਨ ਲਾ ਦਿਓ। ਇਸ ਤਰੀਕੇ ਨਾਲ ਤੁਸੀਂ ਸਾਰਾ ਜਿਹੜਾ ਹੈ ਉਹ ਲਿਖ ਦੇਣਾ। ਸੋ ਉਨੱਤੀ ਦੇਖੋ, ਉਨੱਤੀ ਵੀ ਐਗਜ਼ਾਮ ਦੇ ਵਿੱਚ ਬਣ ਚੁੱਕਿਆ ਹੈ। ਉਨੱਤੀ ਪੰਜਾਬੀ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਲਿਖਾਂਗੇ, ਠੀਕ ਹੈ। ਉਨਤਾਲੀ ਤੁਸੀਂ ਦੇਖ ਲਓ, ਉਨਤਾਲੀ ਆਪਾਂ ਪੰਜਾਬੀ ਦੇ ਵਿੱਚ ਇਹਨੂੰ ਕਵਾਂਗੇ, ਇਸ ਤਰੀਕੇ ਨਾਲ ਲਿਖਾਂਗੇ, ਠੀਕ ਹੈ। ਇਹ ਲਿਖਣ ਵਾਲਾ ਸਟਾਈਲ ਤੁਸੀਂ ਜ਼ਰੂਰ ਯਾਦ ਰੱਖਣਾ ਹੈ, ਕਿਉਂਕਿ ਉਹ ਜਿਹੜਾ ਨੰਬਰ ਦੇ ਕੇ ਸਿੱਧਾ ਹੀ ਪੁੱਛ ਲੈਂਦਾ ਕਿ ਇਹਨੂੰ ਕੀ ਆਖਾਂਗੇ, ਉਸ ਟਾਈਮ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਬਾਕੀ ਐਗਜ਼ਾਮ ਦੇ ਕੁਐਸਚਨ ਵੀ ਆਪਾਂ ਵੀਡੀਓ ਐਂਡ ਦੇ ਵਿੱਚ ਕਵਰ ਕਰਾਂਗੇ, ਪਰੇਸ਼ਾਨ ਨਾ ਹੋਇਓ। ਸਾਰਾ ਪੈਟਰਨ ਤੁਹਾਨੂੰ ਦੱਸ ਕੇ ਜਾਵਾਂਗੇ ਕਿ ਪੇਪਰ ਦੇ ਵਿੱਚ ਕੁਐਸਚਨ ਜਿਹੜੇ ਉਹ ਕਿਸ ਤਰੀਕੇ ਨਾਲ ਬਣਦੇ ਆ, ਤੇ ਪੰਜ ਛੇ ਪੇਪਰਾਂ ਦੇ ਕੁਐਸਚਨ ਵੀ ਮੈਂ ਵੀਡੀਓ ਵਿੱਚ ਸ਼ਾਮਿਲ ਕੀਤੇ ਹੋਏ ਹੈ।
ਨੈਕਸਟ ਦੋਸਤੋ, ਆਪਾਂ ਇੱਥੇ ਗੱਲ ਕਰਦੇ ਹਾਂ ਜੀ ਉਣੰਜਾ ਦੀ। ਇਹ ਉਣੰਜਾ ਹੈ ਤੇ ਪੰਜਾਬੀ ਵਿੱਚ ਆਪਾਂ ਇਸ ਤਰੀਕੇ ਨਾਲ ਲਿਖਾਂਗੇ, ਠੀਕ ਹੈ। ਇਹ ਉਣਾਹਠ ਹੈ ਜੀ, ਪੰਜਾਬੀ ਵਿੱਚ ਇਸ ਤਰੀਕੇ ਨਾਲ ਲਿਖਾਂਗੇ। ਇਹ ਉਣਹੱਤਰ ਹੈ ਜੀ, ਪੰਜਾਬੀ ਵਿੱਚ ਇਸ ਤਰੀਕੇ ਨਾਲ ਲਿਖਾਂਗੇ। ਇਹ ਉਣਾਸੀ ਹੈ ਜੀ, ਪੰਜਾਬੀ ਵਿੱਚ ਇਸ ਤਰੀਕੇ ਨਾਲ ਲਿਖਾਂਗੇ। ਤੇ ਇਹ ਉਣਾਨਵੇਂ ਹੈ ਜੀ, ਪੰਜਾਬੀ ਵਿੱਚ ਇਸ ਤਰੀਕੇ ਨਾਲ ਲਿਖਾਂਗੇ, ਠੀਕ ਹੈ। ਨੜਿਨਵੇਂ ਤੁਸੀਂ ਦੇਖ ਲਓ, ਨੜਿਨਵੇਂ ਆਪਾਂ ਪੰਜਾਬੀ ਵਿੱਚ ਇਹਨੂੰ ਲਿਖਾਂਗੇ ਤੇ ਬਾਨਵੇਂ ਨੂੰ ਇਸ ਤਰੀਕੇ ਨਾਲ ਲਿਖਾਂਗੇ। ਤੇ ਇਹ ਆਪਣੇ ਸਾਰੇ ਗੁਰਮੁਖੀ ਦੇ ਵਿੱਚ ਲਿਖੇ ਹੋਏ ਆ, ਇਹਨਾਂ ਬਾਰੇ ਆਪਾਂ ਗੱਲ ਕਰ ਲਈ ਤੇ ਇੰਗਲਿਸ਼ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਦੋਸਤੋ, ਇੱਥੇ ਵੀ ਕੁਐਸਚਨ ਜਿਹੜੇ ਆ ਉਹ ਬਣਦੇ ਆ, ਮੋਸਟਲੀ ਪੇਪਰ ਦੇ ਵਿੱਚ ਇਦਾਂ ਦੇ ਕੁਐਸਚਨ ਬਣਦੇ ਆ, ਜਿਵੇਂ ਕਿ ਇਹਨਾਂ ਨੇ ਲਿਖਿਆ ਹੋਇਆ ਜੀ ਇੱਕ ਬਟਾ ਚਾਰ। ਹੁਣ ਤੁਸੀਂ ਦੱਸਣਾ ਕਿ ਇੱਕ ਬਟਾ ਚਾਰ ਜਿਹੜਾ ਹੈ ਇਹਨੂੰ ਪੰਜਾਬੀ ਵਿੱਚ ਕੀ ਕਹਿੰਦੇ ਆ। ਇੱਕ ਬਟਾ ਚਾਰ ਨੂੰ ਦੋਸਤੋ ਪੰਜਾਬੀ ਦੇ ਵਿੱਚ ਕਹਿੰਦੇ ਆ ਜੀ ਪਾਈਆ, ਠੀਕ ਹੈ। ਤੇ ਇਹ ਦੋ ਬਟਾ ਤਿੰਨ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਆ ਜੀ? ਦੋ ਬਟਾ ਤਿੰਨ ਨੂੰ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਜੀ ਦੋ ਤਿਹਾਈ, ਠੀਕ ਹੈ। ਕੀ ਕਿਹਾ ਜਾਂਦਾ ਹੈ? ਦੋ ਤਿਹਾਈ। ਉਸੇ ਤਰੀਕੇ ਨਾਲ ਦੋਸਤੋ ਇੱਕ ਸਹੀ ਇੱਕ ਸਹੀ ਇੱਕ ਬਟਾ ਚਾਰ ਯਾਨੀ ਕਿ ਸਵਾ ਇੱਕ, ਠੀਕ ਹੈ। ਇਹ ਕੀ ਬਣ ਗਿਆ? ਸਵਾ ਇੱਕ। ਤਾਂ ਸਵਾ ਇੱਕ ਨੂੰ ਬਾਈ ਪੰਜਾਬੀ ਵਿੱਚ ਵੀ ਸਵਾ ਇੱਕ ਕਵਾਂਗੇ, ਵੈਸੇ ਇੱਕ ਸਹੀ ਇੱਕ ਬਟਾ ਚਾਰ ਆਪਾਂ ਇਹਨੂੰ ਕਹਿੰਦੇ ਆ, ਠੀਕ ਹੈ। ਉਸ ਤੋਂ ਬਾਅਦ ਇਸੇ ਹਿਸਾਬ ਦੇ ਨਾਲ ਤੁਸੀਂ ਦੇਖੋਗੇ ਸਵਾ ਦੋ, ਯਾਨੀ ਕਿ ਦੋ ਸਹੀ ਇੱਕ ਬਟਾ ਚਾਰ ਨੂੰ ਆਪਾਂ ਸਵਾ ਦੋ ਕਹਿੰਦੇ ਆ, ਤਿੰਨ ਸਹੀ ਇੱਕ ਬਟਾ ਚਾਰ ਨੂੰ ਸਵਾ ਤਿੰਨ ਕਹਿੰਦੇ ਆ। ਤਾਂ ਬਾਕੀ ਸਾਰੀ ਚੀਜ਼ਾਂ ਤੁਸੀਂ ਇੱਥੋਂ ਜਿਹੜਾ ਹੈ ਉਹ ਦੇਖ ਲਿਓ। ਨੈਕਸਟ ਸਲਾਈਡ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਦੇਖੋ ਇੱਕ ਸਹੀ ਇੱਕ ਬਟਾ ਸੱਤ ਸਹੀ ਇੱਕ ਬਟਾ ਚਾਰ ਨੂੰ ਸਵਾ ਸੱਤ ਕਹਿ ਦਿਆਂਗੇ ਜੀ, ਅੱਠ ਸਹੀ ਇੱਕ ਬਟਾ ਚਾਰ ਨੂੰ ਸਵਾ ਅੱਠ ਕਹਿ ਦਿਆਂਗੇ ਜੀ, ਨੌ ਸਹੀ ਇੱਕ ਬਟਾ ਚਾਰ ਨੂੰ ਸਵਾ ਨੌ ਕਹਿ ਦਿਆਂਗੇ, ਠੀਕ ਹੈ। ਹੁਣ ਗੱਲ ਆਉਂਦੀ ਜੀ ਇੱਕ ਬਟਾ ਦੋ ਦੀ, ਤਾਂ ਇੱਕ ਬਟਾ ਦੋ ਕੀ ਹੁੰਦਾ ਜੀ? ਹਾਫ ਹੁੰਦਾ ਹੈ ਜਾਂ ਕਹਿ ਲਓ ਅੱਧਾ ਹੁੰਦਾ ਹੈ, ਠੀਕ ਹੈ। ਤਾਂ ਇਹ ਇੰਪੋਰਟੈਂਟ ਹੈ, ਧਿਆਨ ਰੱਖਿਓ। ਉਸ ਤੋਂ ਬਾਅਦ ਇਹ ਹੈ ਜੀ ਇੱਕ ਸਹੀ ਇੱਕ ਬਟਾ ਦੋ, ਇੱਕ ਸਹੀ ਇੱਕ ਬਟਾ ਦੋ ਨੂੰ ਕਿਹਾ ਜਾਂਦਾ ਜੀ ਡੇਢ, ਠੀਕ ਹੈ। ਤਾਂ ਇਹ ਪੁਆਇੰਟ ਵੀ ਤੁਸੀਂ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਇਹ ਹੋ ਗਿਆ ਜੀ ਆਪਣਾ ਢਾਈ, ਇਹ ਹੋ ਗਿਆ ਜੀ ਆਪਣਾ ਸਾਢੇ ਤਿੰਨ, ਇਹ ਸਾਢੇ ਚਾਰ, ਸਾਢੇ ਪੰਜ, ਸਾਢੇ ਛੇ, ਸਾਢੇ ਸੱਤ, ਠੀਕ ਹੈ। ਤੇ ਅੱਧਾ ਜਿਹੜਾ ਦੋਸਤੋ ਇਹ ਇੰਗਲਿਸ਼ ਦੇ ਵਿੱਚ ਵੀ ਧਿਆਨ ਰੱਖਿਓ, ਇਹ ਹਾਫ ਇਹਨੂੰ ਕਿਹਾ ਜਾਂਦਾ ਹੈ, ਠੀਕ ਹੈ। ਨੈਕਸਟ ਆਪਾਂ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਇਹ ਹੋ ਗਿਆ ਜੀ ਤੁਹਾਡਾ ਸਾਢੇ ਸੱਤ, ਸਾਢੇ ਅੱਠ, ਸਾਢੇ ਨੌ ਤੇ ਇਹ ਹੋ ਗਿਆ ਜੀ ਤੁਹਾਡਾ ਪੌਣਾ, ਠੀਕ ਹੈ। ਪੌਣਾ ਵੀ ਧਿਆਨ ਰੱਖਿਓ, ਥ੍ਰੀ ਕੁਆਟਰ ਜਿਹੜਾ ਇਹਨੂੰ ਕਿਹਾ ਜਾਂਦਾ। ਇਸ ਦੇ ਉੱਤੇ ਇੰਗਲਿਸ਼ ਦੇ ਵਿੱਚ ਵੀ ਕੁਐਸਚਨ ਬਣਿਆ ਸੀ, ਤਾਂ ਕਰਕੇ ਜਿਹੜੇ ਜਿਹੜੇ ਕੁਐਸਚਨ ਇੰਗਲਿਸ਼ ਦੇ ਵਿੱਚ ਬਣੇ ਹੋਏ ਆ ਨਾਲ ਉਹਨਾਂ ਦੀ ਇੰਗਲਿਸ਼ ਵੀ ਮੈਂ ਮੈਂਸ਼ਨ ਜਿਹੜੀ ਆ ਉਹ ਕਰੀ ਹੋਈ ਹੈ, ਠੀਕ ਹੈ। ਤਾਂ ਨੌ ਵਾਲੇ ਸਾਰੇ ਤੁਸੀਂ ਧਿਆਨ ਰੱਖਣੇ ਹੈ। ਨੌ ਵਾਲੇ ਦੇ ਉੱਤੇ ਬਹੁਤ ਜ਼ਿਆਦਾ ਪੇਪਰਾਂ ਦੇ ਵਿੱਚ ਕੁਐਸਚਨ ਰਿਪੀਟ ਹੋਏ ਆ, ਭਾਵੇਂ ਪੌਣੇ ਨੌ ਹੋਣ, ਸਵਾ ਨੌ ਹੋਣ, ਸਾਢੇ ਨੌ ਹੋਣ, ਇਹ ਪੁਆਇੰਟ ਤੁਸੀਂ ਧਿਆਨ ਰੱਖਣੇ। ਤਾਂ ਪੌਣਾ ਹੋ ਗਿਆ ਆਪਣਾ ਤੇ ਇਹ ਹੋ ਗਿਆ ਜੀ ਆਪਣੇ ਪੌਣੇ ਦੋ। ਇੱਕ ਸਹੀ ਤਿੰਨ ਬਟਾ ਚਾਰ ਨੂੰ ਆਪਾਂ ਕੀ ਕਹਾਂਗੇ ਜੀ? ਪੌਣੇ ਦੋ। ਤੇ ਦੋ ਸਹੀ ਤਿੰਨ ਬਟਾ ਚਾਰ ਨੂੰ ਪੌਣੇ ਤਿੰਨ, ਤਿੰਨ ਸਹੀ ਤਿੰਨ ਬਟਾ ਚਾਰ ਨੂੰ ਪੌਣੇ ਚਾਰ, ਇਸ ਤਰੀਕੇ ਨਾਲ ਆਪਾਂ ਆਖਾਂਗੇ, ਠੀਕ ਹੈ। ਤੇ ਮੈਂ ਸਾਰੇ ਇੱਥੇ ਲਿਖੇ ਹੋਏ ਆ, ਆਰਾਮ ਨਾਲ ਤੁਸੀਂ ਚਾਹੋ ਤਾਂ ਸਕਰੀਨਸ਼ਾਟ ਲੈ ਸਕਦੇ ਹੋ, ਨਹੀਂ ਤਾਂ ਆਪਣੀ ਪੀਡੀਐਫ ਦੇ ਵਿੱਚੋਂ ਤੁਸੀਂ ਰੀਡ ਕਰ ਲਿਓ। ਇਹ ਹੋ ਗਿਆ ਜੀ ਆਪਣਾ ਪੌਣੇ ਪੰਜ, ਪੌਣੇ ਛੇ, ਪੌਣੇ ਸੱਤ ਜੀ, ਪੌਣੇ ਅੱਠ, ਪੌਣੇ ਨੌ, ਇਹ ਧਿਆਨ ਰੱਖਿਓ, ਇਹ ਹੈ ਜੀ ਪੌਣੇ ਨੌ, ਠੀਕ ਹੈ। ਤੇ ਇਹ ਹੈ ਜੀ ਪੌਣੇ ਦਸ, ਇਹ ਦੋਵੇਂ ਪੇਪਰਾਂ ਵਿੱਚ ਆਏ ਹੋਏ ਹੈ।
ਤਾਂ ਦੋਸਤੋ, ਹੁਣ ਸਟਾਰਟ ਹੋ ਚੁੱਕੇ ਜੀ ਤੁਹਾਡੇ ਸਵਾਲ, ਠੀਕ ਹੈ? ਤੇ ਮੈਂ ਡਾਇਰੈਕਟ ਪੇਪਰਾਂ ਦੇ ਸਕਰੀਨਸ਼ਾਟ ਹੀ ਇੱਥੇ ਲਾਤੇ ਤਾਂ ਕਿ ਤੁਹਾਨੂੰ ਭਰੋਸਾ ਜਾ ਹੋ ਜੇ, ਹਾਂ ਬਈ ਇਦਾਂ ਦੇ ਕੁਐਸਚਨ ਵੀ ਪੇਪਰਾਂ ਵਿੱਚ ਬਣਦੇ ਆ। ਬਟ ਦੋਸਤੋ, ਹੁਣ ਖਾਸ ਗੱਲ ਇਹ ਹੈ ਕਿ ਤੁਸੀਂ ਸਵਾਲ ਦਾ ਜਵਾਬ ਨਾਲ ਦੀ ਨਾਲ ਲਿਖਣਾ ਹੈ। ਜਿੰਨੇ ਵੀ ਪੰਜ, ਦਸ, ਪੰਦਰਾਂ ਕੈਂਡੀਡੇਟ ਤੁਸੀਂ ਦੇਖ ਰਹੇ ਹੋ, ਨਾਲ ਦੀ ਨਾਲ ਸਵਾਲ ਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਦੇਣਾ ਹੈ, ਤਾਂ ਹੀ ਆਪਾਂ ਨੈਕਸਟ ਸਵਾਲ ਦੇ ਵੱਲ ਵਧਾਂਗੇ, ਠੀਕ ਹੈ? ਸੋ ਇਹ ਕੁਐਸਚਨ ਹੈ ਜੀ ਤੁਹਾਡਾ, ਤੇ ਮੈਂ ਤੁਹਾਨੂੰ ਕਿਹਾ ਸੀ ਵੀ ਨੌ ਵਾਲੇ ਕੁਐਸਚਨ ਕਾਫੀ ਰਿਪੀਟ ਹੋਏ ਸੀ। ਤਾਂ ਇੱਥੇ ਤੁਹਾਡੇ ਤੋਂ ਪੁੱਛਿਆ ਗਿਆ ਜੀ, ਨੌ ਸਹੀ ਇੱਕ ਬਟਾ ਦੋ ਜਿਹੜਾ ਹੈ, ਇਹਨੂੰ ਆਪਾਂ ਪੰਜਾਬੀ ਦੇ ਵਿੱਚ ਗੁਰਮੁਖੀ ਗਿਣਤੀ ਦੇ ਵਿੱਚ ਕਿਸ ਤਰ੍ਹਾਂ ਲਿਖਾਂਗੇ? ਦੱਸੋ ਫਟਾਫਟ। ਤਾਂ ਕਿਸ ਤਰੀਕੇ ਨਾਲ ਲਿਖਾਂਗੇ ਬਈ? ਪੌਣੇ ਜਿਹੜੇ ਨੌ ਨਹੀਂ ਕਹਿ ਸਕਦੇ, ਸਵਾ ਨੌ ਵੀ ਨਹੀਂ ਹੈ ਕਿਉਂਕਿ ਸਵਾ ਵਾਸਤੇ ਇੱਕ ਬਟਾ ਚਾਰ ਹੋਣਾ ਜ਼ਰੂਰੀ ਹੈ, ਠੀਕ ਹੈ? ਪੌਣੇ ਦਸ ਜਿਹੜਾ ਉਹ ਵੀ ਨਹੀਂ ਹੈ ਕਿਉਂਕਿ ਪੌਣੇ ਵਾਸਤੇ ਤਿੰਨ ਬਟਾ ਚਾਰ ਹੋਣਾ ਜ਼ਰੂਰੀ ਹੁੰਦਾ ਹੈ, ਠੀਕ ਹੈ? ਤਾਂ ਇਹ ਹੈ ਜੀ ਸਾਢੇ ਨੌ, ਤੇ ਸਾਢੇ ਵਾਸਤੇ ਬਾਈ ਇੱਕ ਬਟਾ ਦੋ ਹੈ, ਤਾਂ ਬਿਲਕੁਲ ਸਾਢੇ ਨੌ ਜਿਹੜਾ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਦੱਸੋ ਕਿਹਦਾ ਕਿਹਦਾ ਸਹੀ ਹੋਇਆ? ਤਾਂ ਨੈਕਸਟ ਸਵਾਲ ਵੀ ਤੁਹਾਡੇ ਵਾਸਤੇ ਆ ਗਿਆ, ਫਟਾਫਟ ਦੱਸ ਦਿਓ ਵੀ ਬਾਨਵੇਂ, ਠੀਕ ਹੈ? ਹੁਣ ਤਾਂ ਮੈਂ ਬੋਲ ਹੀ ਦਿੱਤਾ, ਚਲੋ ਫਿਰ ਵੀ ਦੱਸੋ ਵੀ ਇਹਨੂੰ ਪੰਜਾਬੀ ਵਿੱਚ ਆਪਾਂ ਕਿਸ ਤਰੀਕੇ ਨਾਲ ਲਿਖਾਂਗੇ ਜਾਂ ਬੋਲਾਂਗੇ। ਤਾਂ ਬਈ ਇਹ ਪਚਾਨਵੇਂ ਨਹੀਂ ਹੋ ਸਕਦਾ, ਠੀਕ ਹੈ? ਪਚਾਨਵੇਂ ਨਹੀਂ ਹੋ ਸਕਦਾ ਤੇ ਇਕਾਨਵੇਂ ਨਹੀਂ ਹੋ ਸਕਦਾ, ਚੁਰਾਨਵੇਂ ਨਹੀਂ ਹੋ ਸਕਦਾ, ਇਹ ਹੈ ਜੀ ਬਾਨਵੇਂ। ਬਸ ਇਸੇ ਤਰੀਕੇ ਦੇ ਕੁਐਸਚਨ ਬਣਨੇ ਆ, ਜ਼ਿਆਦਾ ਪਰੇਸ਼ਾਨ ਨਹੀਂ ਹੋਣਾ, ਘਬਰਾਇਓ ਨਾ ਵੀ ਪਤਾ ਨਹੀਂ ਪੇਪਰ ਇਹ ਕਿੱਦਾਂ ਦਾ ਹੋਏਗਾ, ਸਾਡੇ ਤੋਂ ਕੁਆਲੀਫਾਈ ਹੋਏਗਾ ਜਾਂ ਨਹੀਂ ਹੋਏਗਾ। ਇਦਾਂ ਦਾ ਇੱਕ ਕੁਐਸਚਨ ਤਾਂ ਤੁਹਾਡਾ ਪੱਕਾ ਹੈ, ਤੇ ਇੱਕ ਵਾਰ ਵਾਲਾ ਕੁਐਸਚਨ ਆਪਾਂ ਪਹਿਲਾਂ ਕਰ ਚੁੱਕੇ ਹਾਂ, ਠੀਕ ਹੈ? ਤਾਂ ਘਬਰਾਉਣਾ ਨਹੀਂ ਹੈ, ਬਸ ਵਧੀਆ ਤਰੀਕੇ ਨਾਲ ਤੁਸੀਂ ਤਿਆਰੀ ਕਰਦੇ ਜਾਓ ਤੇ ਕਲਾਸਾਂ ਕੰਟੀਨਿਊ ਤੁਸੀਂ ਅਟੈਂਡ ਕਰ ਲਿਓ। ਤੇ ਨੈਕਸਟ ਕੁਐਸਚਨ ਆ ਗਿਆ ਵੀ ਇੱਥੇ ਤੁਸੀਂ ਦੱਸੋ ਇਹਨੂੰ ਆਪਾਂ ਗੁਰਮੁਖੀ ਗਿਣਤੀ ਵਿੱਚ ਕਿਸ ਤਰ੍ਹਾਂ ਲਿਖਾਂਗੇ? ਫਟਾਫਟ ਦੱਸੋ ਤੇ ਸਾਰੇ ਜਵਾਨ ਦੱਸੋ ਬਈ, ਤਾਂ ਹੀ ਆਪਾਂ ਅੱਗੇ ਚੱਲਾਂਗੇ। ਤੇ ਇਹ ਮੈਂ ਪਹਿਲਾਂ ਹੀ ਤੁਹਾਨੂੰ ਸਾਰੇ ਇਸੇ ਕਰਕੇ ਕਰਵਾਏ ਸੀ ਤਾਂ ਕਿ ਸਵਾਲਾਂ ਦੇ ਜਵਾਬ ਤੁਸੀਂ ਈਜ਼ੀਲੀ ਦੇ ਸਕੋ ਤੇ ਚੀਜ਼ਾਂ ਤੁਹਾਨੂੰ ਪੂਰੇ ਤਰੀਕੇ ਨਾਲ ਸਮਝ ਲੱਗ ਜੇ। ਤਾਂ ਦੱਸੋ ਬਈ ਫਟਾਫਟ, ਪੰਜ ਸਹੀ ਤਿੰਨ ਬਟਾ ਚਾਰ ਨੂੰ ਆਪਾਂ ਗੁਰਮੁਖੀ ਗਿਣਤੀ ਵਿੱਚ ਕਿਸ ਤਰ੍ਹਾਂ ਲਿਖਾਂਗੇ? ਦੱਸੋ ਫਟਾਫਟ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਤਿੰਨ ਬਟਾ ਚਾਰ ਦਾ ਮਤਲਬ ਹੁੰਦਾ ਜੀ ਪੌਣਾ, ਠੀਕ ਹੈ? ਤੇ ਇੱਕ ਬਟਾ ਦੋ ਦਾ ਮਤਲਬ ਹੁੰਦਾ ਜੀ ਅੱਧਾ, ਠੀਕ ਹੈ? ਤੇ ਇੱਕ ਬਟਾ ਚਾਰ ਦਾ ਮਤਲਬ ਹੁੰਦਾ ਹੈ ਜੀ ਸਵਾ। ਤਾਂ ਇੱਥੇ ਪੰਜ ਸਹੀ ਤਿੰਨ ਬਟਾ ਚਾਰ ਹੈ ਜੀ, ਮਤਲਬ ਪੌਣੇ ਦੀ ਗੱਲ ਹੋ ਰਹੀ ਹੈ। ਤਾਂ ਇਹ ਪੌਣੇ ਪੰਜ ਤਾਂ ਨਹੀਂ ਹੈ ਬਈ, ਪੌਣੇ ਪੰਜ ਤਾਂ ਨਹੀਂ ਹੈ ਕਿਉਂਕਿ ਪੰਜ ਤੋਂ ਉੱਤੇ ਹੈ। ਸਵਾ ਪੰਜ ਵੀ ਨਹੀਂ ਹੈ, ਇੱਕ ਬਟਾ ਚਾਰ ਨਹੀਂ ਹੈ ਤਾਂ ਸਵਾ ਪੰਜ ਵੀ ਨਹੀਂ ਹੋ ਸਕਦਾ। ਸਾਢੇ ਪੰਜ ਵੀ ਨਹੀਂ ਹੈ ਕਿਉਂਕਿ ਇੱਕ ਬਟਾ ਦੋ ਨਹੀਂ ਆਇਆ। ਇਹ ਹੈ ਜੀ ਪੌਣੇ ਛੇ, ਠੀਕ ਹੈ? ਤਾਂ ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ ਉਨਾਸੀ ਨੂੰ ਅੰਕਾਂ ਵਿੱਚ ਕਿਸ ਤਰੀਕੇ ਨਾਲ ਲਿਖਾਂਗੇ? ਤੇ ਦੇਖੋ, ਇਸ ਤਰੀਕੇ ਦੇ ਸੌਖੇ ਸੌਖੇ ਕੁਐਸਚਨ ਵੀ ਤੁਹਾਡੇ ਪੇਪਰ ਵਿੱਚ ਆਣਗੇ, ਠੀਕ ਹੈ? ਤਾਂ ਉਨਾਸੀ ਨੂੰ ਕੀ ਲਿਖਾਂਗੇ ਬਈ? ਫਟਾਫਟ ਸਾਰੇ ਦੱਸੋ ਫਟਾਫਟ, ਉਨਾਸੀ ਨੂੰ ਕਿਸ ਤਰੀਕੇ ਨਾਲ ਲਿਖਾਂਗੇ ਤੇ ਲਿਖ ਕੇ ਭੇਜੋ ਕਮੈਂਟ ਬਾਕਸ ਦੇ ਵਿੱਚ।
ਤਾਂ ਉਨਾਸੀ ਨੂੰ ਬਈ ਆਪਾਂ ਲਿਖਾਂਗੇ ਆਪਸ਼ਨ ਸੀ ਦੇ ਵਾਂਗੂ। ਇਹ ਤਾਂ ਹੋ ਗਿਆ ਜੀ, ਕਿੰਨਾ ਹੋ ਗਿਆ? ਉਨਾਹਠ, ਇਹ ਉਣਹੱਤਰ, ਉਨਾਸੀ, ਉਣਾਨਵੇਂ, ਠੀਕ ਹੈ। ਤਾਂ ਇਹ ਹੋ ਗਿਆ ਜੀ ਆਪਣਾ ਉਨਾਸੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤੇ ਇਹ ਇੰਗਲਿਸ਼ ਵਾਲਾ ਕੁਐਸਚਨ ਆ ਗਿਆ ਜੀ। ਤਾਂ ਇੱਥੇ ਪੁੱਛਿਆ ਗਿਆ ਜੀ, ਪੰਜਾਬੀ ਗਿਣਤੀ ਦੇ ਸਵਾ ਤਿੰਨ ਨੂੰ ਅੰਗਰੇਜ਼ੀ ਵਿੱਚ ਕਿਵੇਂ ਲਿਖਾਂਗੇ? ਇਹ ਇੰਗਲਿਸ਼ ਦੇ ਕਈ ਮੈਂ ਲਿਖ ਕੇ ਤੁਹਾਨੂੰ ਮੈਂਸ਼ਨ ਕੀਤੇ ਸੀ ਜਿਹੜੇ ਪੇਪਰਾਂ ਦੇ ਵਿੱਚ ਪੁੱਛੇ ਗਏ ਸੀ। ਉਂਝ ਤਾਂ ਸਾਰੀ ਗਿਣਤੀ ਹੀ ਭਾਵੇਂ ਤੁਸੀਂ ਇੰਗਲਿਸ਼ ਦੇ ਵਿੱਚ ਕਨਵਰਟ ਕਰ ਸਕਦੇ ਹੋ, ਬਟ ਜਿਹੜੇ ਰਿਪੀਟ ਹੋਏ ਕੁਐਸਚਨ ਹੈ ਉਹ ਮੈਂ ਮੈਂਸ਼ਨ ਕਰਤੇ, ਬਸ ਇੰਨੇ ਕੁ ਤੁਸੀਂ ਯਾਦ ਰੱਖ ਲਿਓ, ਕਾਫੀ ਹੈਲਪ ਤੁਹਾਡੀ ਹੋ ਜਾਏਗੀ। ਸੋ ਸਵਾ ਤਿੰਨ ਨੂੰ ਦੋਸਤੋ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਹੈ ਜੀ, ਸਵਾ ਦਾ ਮਤਲਬ ਹੁੰਦਾ ਜੀ ਇੱਕ ਬਟਾ ਚਾਰ, ਇੱਕ ਬਟਾ ਚਾਰ ਦਾ ਮਤਲਬ ਹੁੰਦਾ ਜੀ ਇੱਕ ਕੁਆਟਰ, ਠੀਕ ਹੈ। ਤਿੰਨ ਐਂਡ ਹਾਫ ਨਹੀਂ ਹੋਏਗਾ, ਹਾਫ ਦਾ ਮਤਲਬ ਤਾਂ ਇੱਕ ਬਟਾ ਦੋ ਹੁੰਦਾ ਹੈ ਜੀ, ਠੀਕ ਹੈ। ਤਿੰਨ ਕੁਆਟਰ ਲੈਸ ਨਹੀਂ ਹੋਏਗਾ, ਇਹ ਤਾਂ ਪੌਣੇ ਤਿੰਨ ਦੀ ਗੱਲ ਹੋ ਗਈ ਜੀ। ਤੇ ਤਿੰਨ ਐਂਡ ਤਿੰਨ ਕੁਆਟਰ ਨਹੀਂ ਹੋ ਸਕਦਾ ਜੀ, ਪੌਣੇ ਚਾਰ ਦੀ ਗੱਲ ਹੋ ਗਈ, ਤਿੰਨ ਕੁਆਟਰ ਦਾ ਮਤਲਬ ਤਿੰਨ ਬਟੇ ਚਾਰ ਜੀ, ਠੀਕ ਹੈ, ਇਹ ਨਹੀਂ ਹੋ ਸਕਦਾ। ਤਿੰਨ ਐਂਡ ਅ ਕੁਆਟਰ, ਬਿਲਕੁਲ ਇਹ ਸਹੀ ਗੱਲ ਹੈ ਜੀ, ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ, ਠੀਕ ਹੈ। ਤੇ ਨੈਕਸਟ ਇੰਪੋਰਟੈਂਟ ਕੁਐਸਚਨ ਤੁਹਾਡੀ ਸਕਰੀਨ ਤੇ, ਤੇ ਇਸ ਦਾ ਜਵਾਬ ਤੁਸੀਂ ਦੇਣਾ ਹੈ ਤੇ ਫਟਾਫਟ ਦੇਣਾ ਹੈ। I think ਇਹ ਆਪਣਾ ਲਾਸਟ ਕੁਐਸਚਨ ਹੈ, ਨਹੀਂ ਵੀ ਲਾਸਟ ਨਹੀਂ ਹੈ, ਇਸ ਤੋਂ ਇਲਾਵਾ ਵੀ ਹੋਰ ਕੁਐਸਚਨ ਪਏ ਹੈ। ਸੋ ਇਸ ਦਾ ਜਵਾਬ ਦੱਸੋ, ਪੌਣੇ ਨੂੰ ਆਪਾਂ ਅੰਗਰੇਜ਼ੀ ਵਿੱਚ ਕੀ ਕਹਿੰਦੇ ਆ? ਪੌਣੇ ਨੂੰ ਹੁਣੇ ਦੱਸਿਆ ਇੱਕ ਸੈਕਿੰਡ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਵੀ ਪੌਣੇ ਨੂੰ ਆਪਾਂ ਅੰਗਰੇਜ਼ੀ ਵਿੱਚ ਕੀ ਕਹਿੰਦੇ ਆ। ਤਾਂ ਪੌਣੇ ਨੂੰ ਕਹਿੰਦੇ ਆ ਜੀ ਤਿੰਨ ਕੁਆਟਰ, ਬਿਲਕੁਲ ਤਿੰਨ ਕੁਆਟਰ ਸਹੀ ਗੱਲ ਹੈ ਜੀ, ਪੌਣੇ ਨੂੰ ਤਿੰਨ ਤਿੰਨ ਕੁਆਟਰ ਵੀ ਕਿਹਾ ਜਾਂਦਾ ਹੈ। ਨੈਕਸਟ ਚੈੱਕ ਕਰਦੇ ਹਾਂ ਜੀ, ਇੱਕ ਕੁਆਟਰ ਮੋਰ, ਨਹੀਂ ਜੀ ਇੱਕ ਕੁਆਟਰ ਮੋਰ ਤਾਂ ਨਹੀਂ ਕਹਿੰਦੇ, ਠੀਕ ਹੈ। ਇੱਕ ਕੁਆਟਰ ਮੋਰ ਦਾ ਮਤਲਬ ਤਾਂ ਸਵਾ ਹੋ ਗਿਆ, ਠੀਕ ਹੈ। ਇੱਕ ਕੁਆਟਰ ਲੈਸ, ਹਾਂਜੀ ਇੱਕ ਕੁਆਟਰ ਲੈਸ ਕਹਿ ਸਕਦੇ ਹਾਂ, ਕਿਉਂਕਿ ਪੌਣਾ ਜਿਹੜਾ ਹੈ ਜਿਹੜਾ ਪੂਰਾ ਇੱਕ ਤੋਂ ਇੱਕ ਕੁਆਟਰ ਘੱਟ ਹੁੰਦਾ ਹੈ, ਠੀਕ ਆ। ਤਾਂ ਇਹ ਏ ਤੇ ਸੀ ਦੋਵੇਂ ਆਪਸ਼ਨ ਸਹੀ ਹੈ, ਤਾਂ ਆਪਣਾ ਸਹੀ ਜਵਾਬ ਜਿਹੜਾ ਬਣੇਗਾ ਜੀ ਆਪਸ਼ਨ ਡੀ ਬਣੇਗਾ, ਠੀਕ ਹੈ। ਇਹ ਪੁਆਇੰਟ ਤੁਸੀਂ ਧਿਆਨ ਰੱਖਿਓ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤੇ ਇਹ ਆਪਣਾ ਅੱਜ ਦਾ ਲਾਸਟ ਕੁਐਸਚਨ ਹੈ, ਠੀਕ ਹੈ। ਤੇ ਇੱਥੇ ਫਿਰ ਤੁਸੀਂ ਦੱਸੋ ਵੀ ਇਹ ਜਿਹੜੇ ਕੁਝ ਲਿਖੇ ਹੋਏ ਹੈ, ਠੀਕ ਹੈ, ਗਿਣਤੀ ਲਿਖੀ ਹੋਈ ਹੈ, ਤੁਸੀਂ ਦੱਸਣਾ ਹੈ ਕਿ ਇਹਨਾਂ ਵਿੱਚੋਂ ਸ਼ੁੱਧ ਕਿਹੜਾ ਹੈ, ਕੋਈ ਹੈ ਵੀ ਜਾਂ ਨਹੀਂ। ਤੇ ਇਹ ਤੁਹਾਡੇ ਹੋਮਵਰਕ ਦਾ ਕੁਐਸਚਨ ਹੈ, ਕਿਉਂਕਿ ਪਹਿਲੀ ਸਲਾਈਡਾਂ ਦੇ ਵਿੱਚ ਹੀ ਇਹ ਸਾਰੀ ਚੀਜ਼ਾਂ ਮੈਂ ਤੁਹਾਨੂੰ ਕਵਰ ਕਰਵਾਈ ਹੋਈ ਸੀ, ਠੀਕ ਹੈ। ਤਾਂ ਇਹ ਤੁਹਾਡੇ ਹੋਮਵਰਕ ਦਾ ਕੁਐਸਚਨ ਹੈ। ਹੋਮਵਰਕ ਦਾ ਮਤਲਬ ਹੈ ਕਿ ਤੁਸੀਂ ਹੁਣੇ ਨਹੀਂ ਲਿਖਣਾ, ਜਦੋਂ ਆਪਣੀ ਵੀਡੀਓ ਐਂਡ ਹੋ ਜੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈ, ਕਿਉਂਕਿ ਲਾਈਵ ਚੈਟ ਬਾਅਦ ਦੇ ਵਿੱਚ ਨਹੀਂ ਰਹੇਗੀ, ਬਟ ਬਾਅਦ ਦੇ ਵਿੱਚ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋਗੇ ਤਾਂ ਜਿਹੜੇ ਕਮੈਂਟ ਹੈ ਉਹ ਸ਼ੋ ਹੋਣਗੇ, ਠੀਕ ਹੈ। ਤਾਂ ਇਹ ਆਪਣੀ ਅੱਜ ਦੀ ਕਲਾਸ ਸੀ, ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਇਸ ਤੋਂ ਇਲਾਵਾ ਆਪਣੇ ਪੰਜਾਬੀ ਪੇਪਰ A ਵਾਲਾ ਬੇਚ ਚੱਲ ਰਿਹਾ ਹੈ, ਠੀਕ ਹੈ। ਜੇ ਤੁਸੀਂ ਜੁਆਇਨ ਕਰਨਾ ਹੋਏ ਤਾਂ ਤੁਸੀਂ ਚਾਰ ਸੌ ਨੜਿੰਨਵੇਂ ਵਿੱਚ ਜੁਆਇਨ ਕਰ ਸਕਦੇ ਹੋ। ਇਸ ਦੇ ਵਿੱਚ ਟੈਸਟ ਸੀਰੀਜ਼ ਤੁਹਾਡੀ ਫ੍ਰੀ ਹੋਏਗੀ, ਠੀਕ ਹੈ। ਈ ਬੁੱਕ ਜਿਹੜੀ ਪੰਜਾਬੀ ਪੇਪਰ A ਵਾਸਤੇ ਹੈ। ਜਿਹੜੇ ਵੀ ਪ੍ਰੀਵੀਅਸ ਕੁਐਸਚਨ ਹੈ, ਉਹ ਫ੍ਰੀ ਹੋਣਗੇ ਤੁਹਾਡੇ ਵਾਸਤੇ। ਚਾਹੋ ਤਾਂ ਬਾਈ ਜੁਆਇਨ ਕਰ ਲਿਓ, ਠੀਕ ਹੈ। ਤੇ ਆਪਣੀ ਸਪੈਸ਼ਲ ਪੰਜਾਬੀ ਪੇਪਰ A ਵਾਸਤੇ ਟੈਸਟ ਸੀਰੀਜ਼ ਵੀ ਲਾਂਚ ਹੋ ਚੁੱਕੀ ਹੈ। ਤੁਸੀਂ ਚਾਹ ਰਹੇ ਹੋ ਵੀ ਨਹੀਂ, ਮੈਂ ਬੇਚ ਬੂਚ ਕਲਾਸਾਂ ਕਲੂਸਾਂ ਨਹੀਂ ਲਾਣੀ, ਮੈਂ ਸਿੱਧੇ ਕੁਐਸਚਨ ਲਾ ਕੇ ਦੇਖਣੇ ਵੀ ਮੇਰੇ ਤੋਂ ਬਣਦੇ ਜਾਂ ਨਹੀਂ ਬਣਦੇ, ਤਾਂ ਆਪਣਾ ਟੈਸਟ ਜਿਹੜਾ ਉਹ ਲਾਂਚ ਹੋ ਚੁੱਕਿਆ ਜੀ ਪੇਪਰ A ਵਾਸਤੇ, ਠੀਕ ਹੈ। ਪੇਪਰ A ਵਾਸਤੇ ਟੈਸਟ ਲਾਂਚ ਹੋ ਚੁੱਕਿਆ ਜੀ। ਉਸ ਦੇ ਵਿੱਚ ਪੰਜ ਸੌ ਕੁਐਸਚਨ ਜਿਹੜੇ ਕਿ ਪਿਛਲੇ ਦਿਨੀ ਪੇਪਰਾਂ ਦੇ ਵਿੱਚ ਪੁੱਛੇ ਗਏ ਹੈ, ਉਹਨਾਂ ਦੇ ਤੁਹਾਨੂੰ ਦਸ ਟੈਸਟ ਦਿੱਤੇ ਜਾ ਰਹੇ। ਫਿਲਹਾਲ ਆਉਣ ਵਾਲੇ ਟਾਈਮ ਵਿੱਚ ਇਹਨਾਂ ਦੀ ਗਿਣਤੀ ਇਨਕਰੀਜ਼ ਵੀ ਹੋ ਜਾਏਗੀ। ਤੇ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਸੀਂ ਟੈਸਟ ਵੀ ਲਾ ਸਕੋਗੇ, ਪੇਪਰ ਓਰੀਜਨਲ ਪੇਪਰਾਂ ਦੀ ਪੀਡੀਐਫ ਵੀ ਤੁਹਾਨੂੰ ਉੱਥੇ ਪ੍ਰੋਵਾਈਡ ਕਰਵਾਈ ਜਾਵੇਗੀ, ਠੀਕ ਹੈ। ਚਾਹੋ ਤਾਂ ਜੁਆਇਨ ਕਰ ਲਿਓ ਬਈ, ਇਹ ਇੱਕ ਸੌ ਨੜਿੰਨਵੇਂ ਰੁਪਏ ਦਾ ਹੈ, ਠੀਕ ਹੈ। ਤਾਂ ਇਹ ਅੱਜ ਦੀ ਦੋਸਤੋ ਗੱਲਬਾਤ ਸੀ। ਇਸ ਤੋਂ ਇਲਾਵਾ ਆਪਣਾ ਫ੍ਰੀ ਵਾਲਾ ਗਰੁੱਪ ਟੈਲੀਗ੍ਰਾਮ ਤੇ ਚੱਲ ਰਿਹਾ, ਉੱਥੇ ਤੁਸੀਂ ਬਿਨਾਂ ਸਪੇਸ ਪੰਜਾਬ ਗਰੁੱਪ ਡੀ ਲਿਖ ਕੇ ਜੁਆਇਨ ਕਰ ਸਕਦੇ ਹੋ। ਹਰ ਇੱਕ ਨੂੰ ਤਾਂ ਲਿੰਕ ਸੈਂਡ ਨਹੀਂ ਕੀਤਾ ਜਾ ਸਕਦਾ, ਬਟ ਆਪਣੇ ਚੈਨਲ ਤੇ ਵੀ ਉਸ ਦਾ ਲਿੰਕ ਪਿਆ ਹੋਇਆ ਹੈ, ਠੀਕ ਹੈ। ਤੇ ਆਪਣੇ ਜਿਹੜਾ ਟੈਲੀਗ੍ਰਾਮ ਗਰੁੱਪ ਹੈ Punjab job adda ਦਾ, ਉਸ ਦੇ ਵਿੱਚ ਵੀ ਉਸ ਦਾ ਲਿੰਕ ਪਿਆ ਹੋਇਆ, ਚਾਹੋ ਤਾਂ ਜੁਆਇਨ ਕਰ ਲਿਓ। ਤੇ ਤੁਹਾਡਾ ਕੋਈ ਸਵਾਲ ਹੋਏ, ਜਵਾਬ ਕੋਈ ਪੁੱਛਣਾ ਚਾਹੁੰਦੇ ਹੋ, ਕੋਈ ਡਾਊਟ ਹੋਏ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਆਪਣਾ ਐਪ ਬਾਈ ਡਾਊਨਲੋਡ ਕਰ ਲਿਓ, ਪੰਜਾਬ ਸਟੱਡੀ ਗਰੁੱਪ ਨਾਮ ਤੋਂ ਆਪਣਾ ਐਪ ਹੈ, ਉਹ ਤੁਸੀਂ ਡਾਊਨਲੋਡ ਕਰ ਲਿਓ। ਤੇ ਬਾਕੀ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।